ਸਾਡੀ ਬੇਨਤੀ ਜੇ, ਸਾਨੂੰ ਜਿਉਂਦਿਆਂ ਨੂੰ ਨਾ ਮਾਰੋ, ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ। ਮੈਂ ਜੇ ਅਕਾਲੀ ਦਲ ਦੇ ਨਾਲ ਵੱਜ ਕੇ ਰਹੂੰਗਾ। ਮੇਰੇ ਤੇ ਠੋਕ ਕੇ ਪਰਚਾ ਦੇਣਾ, ਮੇਰੇ ਤੇ ਜੋ ਕਰਾਉਣਾ, ਮੈਨੂੰ ਬੇਸ਼ੱਕ ਕਾਊਂਟਰ ਕਰਾਉਣਾ, ਕਰਾ ਸਕਦੇ ਜੇ।
ਦੇਣਾ।
RTO ਸਾਹਿਬ ਜ਼ਿੰਮੇਵਾਰ ਹੋਊਗਾ। ਪਹਿਲਾਂ ਲਾਲਜੀਤ ਭੁੱਲਰ, ਸਰਵਣ ਸਿੰਘ ਧੁੰਨ, ਜਿੱਥੇ ਜ਼ੋਰ ਲਾਉਣਾ ਈ ਲਾ ਲਾ। ਅੱਜ ਦੀ ਤਰੀਕ 'ਚ ਜੇ ਮੈਂ ਕੁਝ ਖਾ ਕੇ ਮਰ ਗਿਆ, ਤੂੰ ਜ਼ਿੰਮੇਵਾਰ ਹੋਏਗਾ।
ਉਹਦਾ ਜ਼ਿੰਮੇਵਾਰ ਤੁਸੀਂ
ਸਾਡੀ ਬੇਨਤੀ ਜੇ, ਸਾਨੂੰ ਜਿਉਂਦਿਆਂ ਨੂੰ ਨਾ ਮਾਰੋ, ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਜੇ। ਮੈਂ ਜੇ ਅਕਾਲੀ ਦਲ ਦੇ ਨਾਲ ਵੱਜ ਕੇ ਰਹੂੰਗਾ। ਮੇਰੇ ਤੇ ਠੋਕ ਕੇ ਪਰਚਾ ਦੇਣਾ, ਮੇਰੇ ਤੇ ਜੋ ਕਰਾਉਣਾ, ਮੈਨੂੰ ਬੇਸ਼ੱਕ ਕਾਊਂਟਰ ਕਰਾਉਣਾ, ਕਰਾ ਸਕਦੇ ਜੇ।
ਪਰ ਆਹ ਧੱਕਾ ਨਹੀਂ ਜੇ ਹੋਣ ਦੇਣਾ।
RTO ਸਾਹਿਬ ਜ਼ਿੰਮੇਵਾਰ ਹੋਊਗਾ। ਪਹਿਲਾਂ ਲਾਲਜੀਤ ਭੁੱਲਰ, ਸਰਵਣ ਸਿੰਘ ਧੁੰਨ, ਜਿੱਥੇ ਜ਼ੋਰ ਲਾਉਣਾ ਈ ਲਾ ਲਾ, ਮੈਂ ਇਸ ਤਰ੍ਹਾਂ ਰਹਿਣਾ ਈ। ਮੈਂ ਵਿਰਸੇ ਵਲਟੋਹੇ ਦੇ ਨਾਲ ਹੀ, ਉਹਦੇ ਨਾਲ ਰਹਿਣਾ ਈ। ਜਿੱਥੇ ਜ਼ੋਰ ਲਾਉਣਾ ਈ ਲਾ ਲਾ। ਪਰ RTO ਸਾਹਿਬ, ਇੱਕ ਮਿੰਟ, ਅੱਜ ਦੀ ਤਰੀਕ 'ਚ ਜੇ ਮੈਂ ਕੁਝ ਖਾ ਕੇ ਮਰ ਗਿਆ, ਤੂੰ ਜ਼ਿੰਮੇਵਾਰ ਹੋਏਗਾ।
ਉਹਦਾ ਜ਼ਿੰਮੇਵਾਰ ਤੁਸੀਂ ਸਾਰੇ ਹੀ ਮਰਨਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਾੜਾ ਜਿਹਾ ਬੋਲ।
ਮੇਰੀਆਂ ਗੱਡੀਆਂ ਕਾਹਤੋਂ ਡੱਕਦੇ ਆ? ਮੇਰੀਆਂ ਕਾਹਤੋਂ ਡੱਕਦੇ ਆ? ਨਹੀਂ, ਨਹੀਂ, ਕਦੀ ਆਟੋ DSP ਤਿੰਨ ਬੰਦੇ ਲਿਜਾ ਕੇ।
ਨਜਾਇਜ਼ ਕਿੰਨੇ ਡੱਕੀਆਂ? ਕਰੀ ਜਾਣਾ ਜਦੋਂ ਇਹ ਹੱਥ ਕਰਨਾ ਕਰਨਾ ਛੋਟਾ ਕਰ ਲਾ।
ਦੱਸੋ ਕਿੰਨੇ ਡੱਕੀਆਂ? ਮੈਂ ਕੋਈ ਖਾ ਕੇ ਮਰੂੰਗਾ? ਮੈਂ ਬਲੈਕ ਕਦੀ ਮੇਰੇ ਨਾਲ, ਕਦੀ ਮੈਂ ਆਹ ਕਰਦਾ। ਜੇ ਮੈਂ ਰੋਡ ਤੇ ਕੰਮ ਨਹੀਂ ਕਰ ਸਕਦਾ।
ਕੰਮ ਨਹੀਂ ਕਰਨ ਦਿੰਦੇ।
ਮੈਂ ਕੋਈ ਖਾ ਕੇ ਮਰੂ, ਮੈਂ ਕੁਝ ਨਹੀਂ ਕਰਨਾ ਹੁਣ। ਮੇਰਾ ਨਾਮ ਮਨਜੀਤ ਕੱਟਾ, ਖੇਮ ਕਰਨੀਆਂ।
ਤੇ ਮਨਜੀਤ, ਮਤਲਬ ਜਿਹੜੀ ਇਹ ਤੇਰੀ ਕੱਲ੍ਹ ਰੋਕੀ ਆ, ਉਹਨਾਂ ਨੂੰ
ਮੈਂ ਲਾਈਆਂ ਇੱਧਰ, ਉੱਧਰ ਮੈਨੂੰ ਲਾਉਣ ਨਹੀਂ ਦਿੰਦੇ। ਤੇ ਮੈਂ ਭਿੱਖੀਵਿੰਡ ਲਾਈਆਂ, ਹੁਣ ਮੇਰੀਆਂ ਭਿੱਖੀਵਿੰਡ ਨਹੀਂ ਚੱਲਣ ਦਿੰਦੇ।
ਕੀ ਕਰੀਏ?
ਜਿਹੜਾ ਉਹ ਲਵਾਉਂਦਾ ਠੇਕੇਦਾਰ, ਉਹ
ਠੇਕੇਦਾਰ ਦੇ ਪੱਲੇ ਨਹੀਂ
ਤੁਸੀਂ ਨਹੀਂ ਲਾਉਣ ਦਿੰਦੇ, BDO ਸਾਹਿਬ ਨਹੀਂ ਲਾਉਣ ਦਿੰਦੇ। BDO ਸਾਹਿਬ ਤੇ ਤੁਸੀਂ ਨਹੀਂ ਲਾਉਣ ਦਿੰਦੇ।
ਕਦੀ RTO ਆ ਕੇ ਡੱਕ ਲੈ, ਕਦੀ ਕੋਈ ਕੁੜੀ ਜਵਾ 2000 ਰੁਪਈਆ ਮਿਲਦਾ।
ਪਰਚਾ ਕਰੋ ਠੋਕ ਕੇ, ਪਰਚਾ ਕਰੋ ਠੋਕ ਕੇ ਮੇਰਾ ਨਾਲ।
ਨਾਲ ਕਰਾਓ ਮੇਰੇ।
ਜੋ ਕਰਨਾ, ਛਿੱਤਰ ਮਾਰਨਾ ਮੈਨੂੰ ਇੱਥੇ ਸੜਕ 'ਤੇ ਮਾਰੋ। ਹਵਾਲਾਤ 'ਚ ਦੇਣਾ ਮੈਨੂੰ ਠੋਕ ਕੇ ਦਿਓ। ਪਰਚਾ ਮੇਰੇ ਤੇ ਪਾਉਣਾ, ਸਮਾਨ ਦਾ ਪਾਉਣਾ, ਹੀਰੋਇਨ ਦਾ ਪਾਉਣਾ।
ਕਿੰਨਾ ਕੁ ਚਿਰ ਚੱਲੂ?
ਜਿਹੜਾ ਕਰਨਾ, ਪਰ ਸਰਕਾਰਾਂ ਤੋਂ ਮੈਂ ਡਰਨ ਵਾਲਾ ਨਹੀਂ ਰਹੇ। ਮੈਂ ਆਪਦਾ ਪਰਚਾ ਕਰਾਉਣਾ ਮੈਨੂੰ ਮਨਜ਼ੂਰ ਜੇ, ਮੈਨੂੰ ਮੌਤ ਮਨਜ਼ੂਰ ਜੇ। ਪਰ RTO, ਮੇਰੀ ਇੱਕ ਹੱਥ ਜੋੜ ਕੇ ਬੇਨਤੀ ਹੋ ਤੈਨੂੰ, ਮੈਂ ਦੱਸਦਾ, ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ।
ਮਨਜੀਤ ਸਿੰਘ।
ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ।
ਲਿਮਟ ਤੋਂ ਨਾ ਵੱਧ।
ਬੇਸ਼ੱਕ ਪਰਚਾ ਦੋ, ਛਿੱਤਰ ਮਾਰੋ ਸਿਰ 'ਚ ਮੇਰੇ, ਮਾਰੋ, ਮਾਰੋ।
ਜੇ ਨਜਾਇਜ਼ ਕਰਨਾ ਨਾ ਮਾਰੋ, ਕਰੋ।
ਮਾਰੋ ਛਿੱਤਰ।
ਕੀ ਬਣੇ?
ਮੇਰੇ ਮਾਰੋ ਛਿੱਤਰ।
ਦੱਸੋ ਕੀ ਬਣੇ ਆਪਦੀ
ਮੈਨੂੰ ਰੋਟੀ ਨਹੀਂ ਖਾਣ ਦਿੰਦੇ।
ਬੰਦ ਨਹੀਂ ਕੀਤੀ, ਉਹਨਾਂ ਕੀਤੀ, ਉਹਨਾਂ ਨਾਲ ਗੱਲ।
ਆ ਤਾਂ ਫਿਰ ਸਰਦਾਰ ਜੀ, ਤੁਸੀਂ ਕਹਿੰਦੇ ਹੋ ਆਖਣ ਦੇ ਜੇ ਅੱਗੇ ਅੱਗੇ ਸੜੇ ਪਏ ਆ।
ਜਦੋਂ ਮੈਨੂੰ ਰੋਟੀ
ਕਿੱਥੇ ਚੱਲ ਜੀਏ ਦੱਸੋ ਸਾਨੂੰ, ਥਾਂ ਟਿਕਾਣਾ ਦੱਸੋ, ਇੱਧਰ ਚੱਲ ਜਾਓ।
ਵੀਡੀਓ ਸਾਹਿਬ, ਅੱਗੇ ਕਦੀ ਤੁਸੀਂ ਇੱਧਰ ਆਏ ਸੀ?
ਦੱਸੋ ਕਦੀ 15 ਸਾਲਾਂ ਦਾ RTO DTO ਇੱਧਰ ਆਇਆ ਹੋਵੇ ਇਹ ਏਰੀਏ 'ਚ?
ਤੁਸੀਂ ਆਂਦੇ ਕਾਗਜ਼ ਪੂਰੇ, 4300 ਰੁਪਿਆ ਰੇਟ ਆ।
ਬਾਕੀ ਕਿੱਥੇ ਆ?
1900 ਰੁਪਿਆ ਦੇਂਦੇ, ਉਹ ਵੀ ਨਹੀਂ। ਤੇ ਮੇਰੀਆਂ ਗੱਡੀਆਂ ਦੇ ਲੱਗਣ ਨਹੀਂ ਦਿੰਦੇ। ਮੈਂ ਕਿੱਧਰ ਜਾਵਾਂ? ਮੈਂ ਖੀਰੀ ਮਰਨਾ ਏ।
10 ਗੱਡੀਆਂ।
10 ਗੱਡੀਆਂ। ਗੱਲ ਮੇਰੀਆਂ ਸਰਕਾਰਾਂ ਨਾਲ, ਮੈਂ ਵਲਟੋਹਾ ਸਾਹਿਬ ਨਾਲ ਇਹੋ ਗੱਲ ਆ।
ਤੇ ਗੱਡੀਆਂ ਜਾਣ ਕੇ ਨਾ
ਤੁਹਾਡੇ ਸਾਹਮਣੇ ਜੇ, ਇਹ ਮੇਰੇ ਤੇ ਪਰਚਾ ਵੀ ਠੋਕ ਕੇ ਦੇ ਸਕਦੇ ਜੇ।
ਹੈਂ, 2 ਮਿੰਟ ਦੀ ਵੇਟ ਕੀਤੀ, ਹੁਣ ਵੀ ਕਾਗਜ਼ ਦਿੱਤੇ ਆ।
ਸਾਰਾ ਕੁਝ ਕਰ ਸਕਦੇ ਜੇ। ਸਾਡੀਆਂ ਗੱਡੀਆਂ ਨਹੀਂ
2 ਮਿੰਟ ਵੇਟ ਤਾਂ ਕਰ ਲੈ ਬੰਦਾ।
ਪਰ ਇਸ ਤਰ੍ਹਾਂ ਨਹੀਂ ਹੋਣਾ। ਮੈਂ ਮਰਨਾ ਮੈਨੂੰ ਮਨਜ਼ੂਰ ਆ, ਮੈਂ ਆਪਦੇ ਬੱਚੇ ਪਾਲਣੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੇਖੋ, ਸਾਡੀ ਮਿੰਨਤ ਜੇ, ਸਾਨੂੰ ਨਾ ਤਾਓ, ਗਰੀਬਾਂ ਨੂੰ ਇੱਕ ਮਿੰਟ, ਮੇਰੀ ਬੇਨਤੀ ਸੁਣੋ ਇੱਕ ਮਿੰਟ।
ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿਣੀਆਂ।
ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਜੇ। ਪਹਿਲੋਂ ਮੇਰੇ ਤੇ ਨਜਾਇਜ਼ ਉਹ ਪਰਚਾ ਕੀਤਾ ਜੇ, ਹੁਣ ਇਹ ਗੱਡੀਆਂ ਚਲਾਈਆਂ, ਇਹ ਨਹੀਂ ਆ। ਆਂਦੇ ਆ RTO ਸਾਹਿਬ ਆਇਆ ਆ। RTO ਸਾਹਿਬ ਜੇ, ਹੱਥ ਜੋੜ ਕੇ ਭਗਵੰਤ ਮਾਨ ਨੂੰ ਬੇਨਤੀ ਜੇ ਤਾਂ ਸਾਨੂੰ ਬਚਾਉਣਾ ਜੇ, ਕਿਹੜਾ ਆਂਦਾ ਆਮ ਦੀ ਸਰਕਾਰ ਆ ਕਿੱਥੇ?
ਜੇ ਨਹੀਂ ਆਇਆ।